ਵਾਪਰੀ ਹੈ, ਤੁਸੀਂ ਅੱਜ ਐਸਜੀਪੀਸੀ ਦੇ ਤੌਰ ਤੇ ਇੱਥੇ ਆਏ ਹੋ, ਕੀ ਕਹਿਣਾ ਚਾਹੋਗੇ ਔਰ ਕੀ ਇਸ ਬਾਰੇ ਫੈਸਲਾ ਲੈਣਾ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਹੈ, ਕਿਉਂਕਿ ਸਿੱਖ ਕੌਮ ਦੇ ਵਿੱਚ ਇਹੋ ਜਿਹਾ ਕਾਰਜ, ਖਾਸ ਕਰਕੇ ਕਿਉਂਕਿ ਗ੍ਰੰਥੀ ਸਿੰਘ ਜੋ ਉਹਨਾਂ ਵਾਸਤੇ ਕਰਨਾ, ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ। ਸਾਨੂੰ ਬੜਾ ਇਸ ਗੱਲ ਦਾ ਦੁੱਖ ਹੋਇਆ ਹੈ। ਤੇ ਬਾਕੀ ਜੋ ਵੀ ਕਾਰਵਾਈ ਪਿੰਡ ਵਾਲਿਆਂ ਨੇ ਕਰਾਉਣੀ ਹੋਵੇ, ਇਹਨਾਂ ਦਾ ਸਾਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਏਰੀਏ ਦੇ ਮੈਂਬਰ ਦਰਸ਼ਨ ਸਿੰਘ ਜੀ ਮੋਠਾਂ ਵਾਲੀ ਹੈ। ਹੋਰ ਵੀ ਅਕਾਲ ਤਖਤ ਵੱਲੋਂ ਜੋ ਵੀ ਸੇਵਾ ਲੱਗੇਗੀ, ਅਸੀਂ ਸਾਰੇ ਜਿਹੜੇ ਆ ਉਹ ਸੇਵਾਵਾਂ ਜ਼ਰੂਰ ਨਿਭਾਵਾਂਗੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਜਿਹਨੇ ਇਹ ਮੰਦਭਾਗੀ ਕਾਰਵਾਈ ਗ੍ਰੰਥੀ ਨੇ ਕੀਤੀ ਹੈ, ਉਹਨੂੰ ਸਜ਼ਾ ਜਿਹੜੀ ਆ ਦਿਵਾਉਣ ਦੇ ਵਿੱਚ ਸਾਡਾ ਵੀ ਪੂਰਾ ਸਹਿਯੋਗ ਰਹੇਗਾ ਜੀ।
ਬਾਬਾ ਜੀ, ਜਿਹੜੀ ਇੱਕ ਹਫ਼ਤਾ ਵਾਪਰਨ ਤੋਂ ਬਾਅਦ ਘਟਨਾ, ਪੁਲਿਸ ਨੇ ਅਜੇ ਤੱਕ ਕੋਈ ਕਦਮ ਨਹੀਂ ਚੁੱਕਿਆ, ਉਹ ਗ੍ਰੰਥੀ ਦੋਸ਼ੀ ਨੂੰ ਫੜਿਆ ਨਹੀਂ ਹੈ, ਉਸ ਗੱਲ ਨੂੰ ਲੈ ਕੇ ਕੀ ਕਹੋਗੇ ਤੁਸੀਂ?
ਅਸੀਂ ਤਾਂ ਇਹ ਗੱਲ ਚਾਹਾਂਗੇ, ਪੁਲਿਸ ਦੀ ਅਣਗਹਿਲੀ ਹੈ ਜਾਂ ਤੇ ਜਿਹੜੀ ਮੌਕੇ ਦੀ ਸਰਕਾਰ ਹੈ, ਅਸੀਂ ਤੇ ਸਰਕਾਰ ਦੀ ਅਣਗਹਿਲੀ ਕਹਾਂਗੇ ਕਿ ਇੰਨੇ ਦਿਨਾਂ ਦੀ ਕਾਰਵਾਈ ਕਿਉਂ ਨਹੀਂ ਉਹਨਾਂ ਨੇ ਕੀਤੀ। ਕਿਉਂ? ਕਿਉਂਕਿ ਇੱਕ ਬੰਨੇ ਇਹ ਜੋ ਸਰਕਾਰ ਆਈ ਹੈ, ਉਹਨਾਂ ਨੇ ਇਹ ਕਿਹਾ ਕਿ ਅਸੀਂ ਜੋ ਵੀ ਮੰਦਭਾਗੀ ਘਟਨਾ ਵਾਪਰੇਗੀ, ਉਹਦਾ ਅਸੀਂ ਮਤਲਬ ਕਿ ਕਾਰਵਾਈ ਪੂਰੀ ਕਰਾਂਗੇ। ਪਰ ਦੁੱਖ ਦੀ ਗੱਲ ਹੈ ਕਿ ਅੱਜ ਹਫ਼ਤਾ ਇੱਕ ਹੋ ਗਿਆ ਹੈ ਕਿ ਇੱਕ ਕਾਰਵਾਈ ਕਰਕੇ ਜਿਹੜਾ ਗ੍ਰੰਥੀ ਨੇ ਜਾਂ ਜਿਹਨੇ ਕੀਤੀ ਹੈ ਤੇ ਉਹ ਭਗੌੜਾ ਹੈ ਤੇ ਉੱਤੇ ਕਾਰਵਾਈ ਕੋਈ ਪੁਲਿਸ ਜਿਹੜੀ ਉਹ ਕਰ ਨਹੀਂ ਰਹੀ। ਇਸ ਗੱਲ ਦਾ ਸਾਰਾ ਦੁੱਖ ਹੈ।
ਅੱਜ ਹਰ ਇੱਕ ਇਨਸਾਨ ਆਪਣੀ ਸੁੱਖ ਸ਼ਾਂਤੀ ਵਾਸਤੇ, ਸੁਰੱਖਿਆ ਵਾਸਤੇ, ਧਨ ਸੰਪਤੀ ਲੈਣ ਵਾਸਤੇ ਗੁਰੂ ਦੀ ਓਟ ਲੈ ਕੇ ਆਉਂਦਾ ਹੈ ਤੇ ਆਪਣਾ ਮੱਥਾ ਟੇਕਦਾ ਹੈ। ਜੇ ਇਹ ਗੁਰੂ ਘਰ ਹੀ ਸੁਰੱਖਿਅਤ ਨਹੀਂ ਹੋਣਗੇ ਤੇ ਆਮ ਬੰਦੇ ਕਿੱਥੇ ਜਨਤਾ ਜਾਏਗੀ?
ਇਹ ਤਾਂ ਤੁਹਾਨੂੰ ਦੇਖੋ ਜੀ, ਪਹਿਲਾਂ ਹੀ ਅਸੀਂ ਦੱਸ ਦਿੱਤਾ ਹੈ ਕਿ ਗੁਰੂ ਘਰ ਦਾ ਜੇ ਗ੍ਰੰਥੀ ਤੋਂ ਹੀ ਇਹ ਗਲਤ ਕੰਮ ਉਹਨੇ ਕੀਤਾ ਹੈ ਤੇ ਬੜੀ ਮਾੜੀ ਗੱਲ ਹੈ, ਤੇ ਉਹਨੂੰ ਵੱਧ ਤੋਂ ਵੱਧ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਵੇਗੀ ਤੇ ਸਾਡੇ ਵੱਲੋਂ ਵੀ ਜੋ ਵੀ ਕਾਰਵਾਈ ਜਿਹੜੀ ਹੈ ਫੁੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਪੂਰੀ ਪੂਰੀ ਕਾਰਵਾਈ ਕੀਤੀ ਜਾਵੇਗੀ।
ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਗ੍ਰੰਥੀ ਨੂੰ ਨਹੀਂ ਫੜਿਆ ਜਾਂਦਾ ਹੈਗਾ ਤਾਂ ਤੁਹਾਡੇ ਵੱਲੋਂ ਅਗਲਾ ਸਟੈਪ ਕੀ ਕੀਤਾ ਜਾਏਗਾ?
ਅਸੀਂ ਪਿੰਡ ਦੇ ਸਹਿਯੋਗ ਦੇ ਨਾਲ, ਜੋ ਵੀ ਪਿੰਡ ਦਾ ਨਾਲ ਸਹਿਯੋਗ ਹੋਈ, ਪਿੰਡ ਦਾ ਕਹਿਣਾ ਹੋਊਗਾ, ਜਿਸ ਤਰ੍ਹਾਂ ਹੁਣ ਨਾਲ ਕਿਸਾਨ ਸੰਘਰਸ਼ ਕਮੇਟੀ ਵਾਲੇ ਇਹ ਵੀ ਨਾਲ ਸਾਥ ਦੇ ਰਹੇ ਨੇ, ਹੋਰ ਵੀ ਯੂਨੀਅਨ ਸਾਡੇ ਕੋਲ ਆਈਆਂ ਹੋਈਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਸਾਡਾ ਨਾਲ ਸਾਥ ਦੇ ਰਹੀਆਂ ਨੇ, ਨਾਲ ਨਗਰ ਸਾਰਾ ਸਾਥ ਦੇ ਰਿਹਾ ਹੈ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੇ ਕੋਈ ਕਾਰਵਾਈ ਨਾ ਕੀਤੀ ਤੇ ਅਸੀਂ ਸੋਮਵਾਰ 15 ਤਰੀਕ ਨੂੰ ਜਿਹੜਾ ਵੱਡਾ ਰੋਡ ਹੈ ਉਹ ਜਾਮ ਕਰਾਂਗੇ। ਜੇਕਰ ਨਾ ਕੋਈ ਵੀ ਕਾਰਵਾਈ ਕੀਤੀ, ਜੇ ਤੇ ਕਾਰਵਾਈ ਕਰਦੇ ਪ੍ਰਸ਼ਾਸਨ, ਸਾਨੂੰ ਕੋਈ ਗੱਲ ਨਹੀਂ, ਉਹਨੂੰ ਫੜ ਲੈਣ, ਤੇ ਜੇ ਨਾ ਕਾਰਵਾਈ ਕੀਤੀ ਤਾਂ ਅਸੀਂ ਵੱਡਾ ਰੋਡ, ਪ੍ਰਸ਼ਾਸਨ ਦਾ ਜਿਹੜਾ ਵੱਡਾ ਰੋਡ ਆ ਉਹ ਰੋਕਾਂਗੇ, ਫਿਰ ਪ੍ਰਸ਼ਾਸਨ ਨੂੰ ਕਾਰਵਾਈ ਜਿਹੜੀ ਉਹ ਕਰਨੀ ਪਵੇਗੀ।
ਧੰਨਵਾਦ। ਦੇ ਵਿੱਚ ਗੁਰਦੁਆਰੇ ਦੀ ਘਟਨਾ ਵਾਪਰੀ ਹੈ, ਉਹਦੇ ਵਾਸਤੇ ਤੁਸੀਂ, ਤੁਹਾਡੀ ਪਤਨੀ ਸਰਪੰਚ ਨੇ, ਕੀ ਕਹਿਣਾ ਚਾਹੋਗੇ?
ਜੋ ਇਹ ਘਟਨਾ ਘਟੀ ਹੈ, ਬਹੁਤ ਹੀ ਮਾੜੀ ਨਿੰਦਣਯੋਗ ਘਟਨਾ ਹੈ। ਸਾਨੂੰ ਤਾਂ ਆਪ ਇਹ ਘਟਨਾ ਬਾਰੇ ਕਿਸੇ ਕੋਲ ਗੱਲ ਕਰਨ ਲੱਗਿਆਂ ਵੀ ਸ਼ਰਮ ਆਉਂਦੀ ਏ, ਪਰ ਲੋਕਾਂ ਦੀਆਂ ਗੱਲਾਂ ਸੁਣਦੇ ਪਏ ਹਾਂ। ਬਹੁਤ ਹੀ ਮਾੜੀ ਘਟਨਾ ਹੋਈ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰੇ ਨਗਰ ਨੂੰ ਵੀ ਆਪਾਂ ਸਾਰਾ ਨਗਰ ਇਕਜੁੱਟ ਹੋ ਕੇ ਇਸ ਦੋਸ਼ੀ ਨੂੰ ਵੱਧ ਤੋਂ ਵੱਧ ਕਾਨੂੰਨੀ ਸਜ਼ਾ ਦਵਾਈਏ ਤੇ ਇਹਨੂੰ ਫੜਾ ਕੇ ਸਾਰੇ ਹੀ ਖਿਆਲ ਰੱਖਣ, ਕਿਤੇ ਵੀ ਪਤਾ ਲੱਗਦਾ ਹੈ ਤੇ ਇਹਨੂੰ ਫੜਾ ਕੇ ਪੁਲਿਸ ਨੂੰ ਦੱਸੋ ਤੇ ਇਹਦੀ ਅਰੈਸਟ ਪਵਾਓ।
ਕਹਿੰਦੇ ਨੇ ਪੁਲਿਸ ਨੂੰ, ਐਸਐਸਪੀ ਨੂੰ ਮਿਲ ਚੁੱਕੇ ਨੇ, ਹਫਤਾ ਹੋ ਗਿਆ, ਪੁਲਿਸ ਕੁਝ ਕਾਰਵਾਈ ਨਹੀਂ ਕਰਦੀ ਪਈ। ਉਹਦੇ ਬਾਰੇ ਕੀ ਕਹੋਗੇ ਪੁਲਿਸ ਦੀ ਕਾਰਵਾਈ ਨੂੰ ਲੈ ਕੇ?
ਸਰ, ਮੈਂ ਤਾਂ ਅੱਜ ਹੀ ਆਇਆ ਚੰਡੀਗੜ੍ਹ ਤੋਂ ਤੇ ਮੈਨੂੰ ਹੁਣੇ ਹੀ ਥੋੜ੍ਹੀ ਦੇਰ ਹੋਈ ਪਤਾ ਲੱਗਿਆ ਵੀ ਆਪਣੇ ਨਗਰ ਵਿੱਚ ਮਤਲਬ ਪੰਚਾਇਤ ਇਕੱਠੀ ਹੋ ਰਹੀ ਹੈ। ਮੈਂ ਸਾਰੀਆਂ ਜਥੇਬੰਦੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਸਾਰੇ ਨਗਰ ਦਾ ਵੀ। ਸਾਰਾ ਨਗਰ ਇੱਕ ਪਾਸੇ ਹੈ ਬਿਲਕੁਲ। ਜਿਹੜਾ ਦੋਸ਼ੀ ਹੈ, ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ ਵੀ ਉਹਨੂੰ ਜਿਹੜੀ ਹੈ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਦੌਲਤ ਰਾਮ ਹੈ ਜੀ। ਮੇਰੀ ਮਿਸਿਜ ਪਿੰਡ ਦੀ ਸਰਪੰਚ ਸੀਗੀ।
ਕੀ ਨਾਮ ਉਹਨਾਂ ਦਾ?
ਰਾਜ ਰਾਣੀ।
ਧੰਨਵਾਦ। ਪਹੁੰਚੇ ਔਰ ਕੀ ਮਾਮਲਾ ਕੀ ਹੈ?
ਅੱਜ ਤੋਂ ਲਗਭਗ 6 ਦਿਨ ਪਹਿਲਾਂ ਛੋਟੀਆਂ ਛੋਟੀਆਂ ਦੋ ਬੱਚੀਆਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਆਈਆਂ ਨੇ ਮੱਥਾ ਟੇਕਣ ਦੇ ਲਈ ਔਰ ਇੱਥੋਂ ਦੇ ਜਿਹੜੇ ਗ੍ਰੰਥੀ ਨੇ, ਹੈੱਡ ਗ੍ਰੰਥੀ, ਉਹਨਾਂ ਨੇ ਉਹਨਾਂ ਦੇ ਨਾਲ ਜਿਸਮਾਨੀ ਛੇੜਛਾੜ ਕੀਤੀ ਹੈ। ਅੱਗੇ ਸੈਂਸਿਟਿਵ ਮੁੱਦਾ ਹੈ, ਜ਼ਿਆਦਾ ਨਹੀਂ ਦੱਸਾਂਗੇ। ਮਾਮਲਾ ਸਾਡੇ ਪਹਿਲੇ ਦਿਨ ਦਾ ਧਿਆਨ 'ਚ, ਸਾਡੇ ਆਗੂ ਟੌਹੜਾ ਸਾਹਿਬ, ਭਜਨ ਜੀ ਰਾਤ 12 ਵਜੇ ਪਰਚਾ ਦਰਜ ਕਰਾ ਗਏ ਨੇ। ਸੈਂਸਿਟਿਵ ਮੁੱਦਾ ਵੇਖਦੇ ਹੋਏ ਅਸੀਂ ਕਿਸੇ ਨੂੰ ਕੋਈ ਇਸ ਗੱਲ ਦਾ ਇਲਮ ਹੀ ਨਹੀਂ ਹੋਣ ਤਾਂ ਪ੍ਰੈਸ ਵਾਲਿਆਂ ਨੂੰ ਜਾਂ ਕਿਸੇ ਨੂੰ ਕੋਈ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਨਹੀਂ ਵੀ ਮਾਮਲਾ ਸੈਂਸਿਟਿਵ ਹੈ, ਇੱਥੇ ਹੀ ਢੱਕਿਆ ਜਾਵੇ, ਜਿਹੜਾ ਦੋਸ਼ੀ ਹੈ ਉਹਨੂੰ ਪੁਲਿਸ ਗ੍ਰਿਫਤਾਰ ਕਰ ਲੇ। ਬਿਲਕੁਲ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਸਬੰਧ ਦੇ ਵਿੱਚ ਸਾਡੇ ਆਗੂ ਟੌਹੜਾ ਸਾਹਿਬ ਨੇ, ਪੰਜਾਬ ਬਾਡੀ ਦੇ ਆਗੂ ਨੇ, ਹੋਰ ਵੱਖ-ਵੱਖ ਸਾਡੇ ਸਾਥੀ ਨਾਲ ਲੈ ਕੇ ਐਸਐਸਪੀ ਨਾਲ ਵੀ ਭੇਟ ਕੀਤੀ ਹੈ। ਮੌਕੇ ਤੇ ਜਿਸ ਦਿਨ ਇਹ ਵਾਰਦਾਤ ਹੋਈ ਹੈ, ਮੀਰ ਖਾਸ ਥਾਣੇ ਦੇ ਵਿੱਚ ਡੀਐਸਪੀ ਸਾਹਿਬ ਵੀ ਸੀ, ਸਾਰੇ ਆ ਗਏ ਨਾ, ਜਲਾਲਾਬਾਦ ਸਬ ਡਿਵੀਜ਼ਨ ਦਾ ਇੰਚਾਰਜ ਔਰ ਜ਼ਿਲ੍ਹਾ ਪੁਲਿਸ ਮੁਖੀ ਨਾਲ ਅਸੀਂ ਉੱਥੇ ਤੱਕ ਜਾ ਸਕਦੇ ਹਾਂ। 6 ਦਿਨ ਇੰਤਜ਼ਾਰ ਕਰਨ ਤੋਂ ਬਾਅਦ, ਐਸਐਸਪੀ ਨੂੰ ਮਿਲਣ ਤੋਂ ਬਾਅਦ ਅੱਜ ਸਾਰੇ ਪਿੰਡ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਵੀ ਦੋਸ਼ੀ ਨੂੰ ਪੁਲਿਸ ਜਿਹੜੀ ਗ੍ਰਿਫਤਾਰ ਨਹੀਂ ਕਰ ਰਹੀ। ਔਰ ਸਭ ਤੋਂ ਵੱਡਾ ਫੇਲੀਅਰ ਇਸ ਦੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਦਾ। ਅੱਗੇ ਵੀ ਜਲਾਲਾਬਾਦ ਦੇ ਵਿੱਚ ਦੋ ਤਿੰਨ ਇਹੋ ਜਿਹੇ ਦੋ ਤਿੰਨ ਹਾਦਸੇ ਹੋਏ ਨੇ। ਤਿੰਨ ਬਾਲਗ ਕੁੜੀਆਂ ਜਿਹੜੀਆਂ ਨੇ ਘਰਾਂ ਦੇ ਵਿੱਚੋਂ ਜਿਹੜੀਆਂ ਸੀ, ਛੋਟੇ ਛੋਟੇ ਬੱਚੇ ਕਹਿ ਸਕਦੇ 13 13, 14 14 ਸਾਲਾਂ ਦੇ, ਉਹ ਮਾਮਲਾ ਚੱਲਦਾ ਆ ਰਿਹਾ। ਉਸ ਮਾਮਲੇ ਦੇ ਵਿੱਚ ਵੀ ਅਸੀਂ ਪੁਲਿਸ ਦਾ ਵੱਡਾ ਫੇਲੀਅਰ ਕਹਿੰਦੇ ਹਾਂ। ਥੋੜਾ ਜਿਹਾ ਜਥੇਬੰਦੀਆਂ ਨੂੰ ਦਬਾਅ ਪਾਉਣ ਤੋਂ ਬਾਅਦ ਇੱਕ ਪਰਿਵਾਰ ਦੀ ਜਿਹੜਾ ਮਸਲਾ ਹੱਲ ਕੀਤਾ, ਦੋ ਵੀ ਲਟਕਦੇ ਪਏ ਨੇ। ਬੁਰਾ ਹਾਲ ਹੈ, ਜਲਾਲਾਬਾਦ ਤਾਂ ਬਣ ਗਿਆ ਅਫਗਾਨਿਸਤਾਨ। ਤੁਸੀਂ ਵੇਖ ਲਓ, ਕੱਲ ਦੀ ਘਟਨਾ ਹੈ, ਬੇਸ ਨਾਲ ਨਹੀਂ ਮੈਂ ਜੋੜ ਰਿਹਾ। ਹੁਣ ਗੱਲ ਤਾਂ ਜਿਹੜੀ ਦੱਸਣੀ ਹੈ, ਫੇਲੀਅਰ ਦੱਸਾਂਗੇ। ਲੋਕ ਕਹਿਣਗੇ ਵੀ ਯਾਰ ਤੁਸੀਂ ਤਾਂ, ਤੁਹਾਨੂੰ ਹੋਰ ਕੋਈ ਗੱਲ ਨਹੀਂ ਮਿਲਦੀ, ਤੁਸੀਂ ਜਦੋਂ ਕਰਦੇ ਗੱਲ ਰੋਡ ਜਾਮ ਦੀ ਕਰਦੇ। ਜਾਈਏ ਕਿੱਥੇ?
ਅਸੀਂ ਕਿੱਥੇ ਜਾਈਏ?
ਪ੍ਰਧਾਨ ਜੀ, ਕਈਆਂ ਮਾਮਲਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਕੁਝ ਘੰਟਿਆਂ ਦੇ ਵਿੱਚ ਹੀ ਮਾਮਲਾ ਸੁਲਝਾ ਕੇ ਦੋਸ਼ੀ ਗ੍ਰਿਫਤ ਦੇ ਵਿੱਚ ਲੈ ਲਏ ਜਾਂਦੇ ਨੇ। ਇੱਥੇ ਕਿਵੇਂ ਦੇਖਦੇ ਹੋ ਅੱਜ ਇੰਨੇ ਦਿਨ ਹੋ ਗਏ?
ਕੁਦਰਤੀ ਉਹ ਜਿਹੜਾ ਇੱਕ ਮਾਮਲਾ ਹੈ, ਕਈਆਂ ਦੇ ਵਿੱਚ ਨਹੀਂ, ਮੈਂ ਇੱਕ ਮਾਮਲੇ ਦੇ ਵਿੱਚ ਮਾਮਲਾ ਜਿਹੜਾ ਹੋਇਆ ਹੈ, ਹਸਪੀਟਲ ਦੇ ਵਿੱਚ ਹਮਲਾ ਹੋਇਆ ਹੈ, ਉਹ ਵੀ ਭਾਈ ਅਗਲਿਆਂ ਦੇ ਉੱਤੋਂ ਤੱਕ ਪਹੁੰਚ ਸੀ। ਹੁਣ ਮੈਂ ਗੱਲ ਕਰਾਂਗਾ ਫਿਰ ਗੱਲ ਵਿਗੜ ਜਾਣੀ ਹੈ ਵੀ ਉੱਤੋਂ ਤੱਕ ਪਹੁੰਚ ਸੀ, ਉਹਨਾਂ ਰੱਸਾ ਪਾ ਲਿਆ, ਝੱਟ ਲੱਗਿਆ ਤੱਤੇ ਤੱਤੇ, ਤੇ ਇਹੋ ਗੱਲ ਅਸੀਂ ਕਹਿੰਦੇ ਤੱਤੇ ਤੱਤੇ ਹੀ ਫੜੇ ਹੁੰਦੇ।
ਸੋ ਜੀ, ਜਦ ਤੱਕ ਗ੍ਰੰਥੀ ਨੂੰ ਨਹੀਂ ਫੜਿਆ ਜਾਏਗਾ ਜਾਂ ਬੱਚਿਆਂ ਨਾਲ ਜਿਹੜੀ ਹਰਕਤ ਹੋਈ ਹੈ, ਪੁਲਿਸ ਦੇ ਮੁਖੀ ਨੂੰ ਮਿਲ ਚੁੱਕੇ ਆ, ਉਹ ਜੇ ਇਹ ਕਾਰਵਾਈ, ਜੇ ਗ੍ਰੰਥੀ ਨਹੀਂ ਫੜਿਆ ਜਾਂਦਾ, ਉਸ ਤੋਂ ਬਾਅਦ ਕੀ ਕਾਰਵਾਈ ਹੋਏਗੀ ਪਿੰਡ ਵਾਲਿਆਂ ਦੀ ਜਾਂ ਕਿਸ ਤਰ੍ਹਾਂ ਇਨਸਾਫ ਚਾਹੋਗੇ?
ਸੋਮਵਾਰ ਦਾ ਰੋਡ ਜਾਮ ਦਾ ਅਣਮਿੱਥੇ ਸਮੇਂ ਦੇ ਲਈ ਅਣਮਿੱਥੇ ਸਮੇਂ ਦੇ ਲਈ ਇੱਕ ਮਸਲਾ ਏ, ਦੋ ਪਰਿਵਾਰ ਲੜਕੀਆਂ ਦੇ ਹੋਰ ਨੇ, ਸਾਰਿਆਂ ਨੂੰ ਇਕੱਠੇ ਕਰਕੇ ਜਲਾਲਾਬਾਦ ਬੱਤੀਆਂ ਵਾਲੇ ਚੌਂਕ ਤੇ ਰੋਡ ਜਾਮ ਕੀਤਾ ਜਾਏਗਾ।
ਜੀ, ਜੀ।
ਮੁਕੰਮਲ ਤੌਰ ਤੇ ਸਾਰੇ ਪਿੰਡ ਵਾਲਿਆਂ ਦਾ, ਸਾਰੀਆਂ ਭੈਣਾਂ ਦਾ, ਬੀਬੀਆਂ ਦਾ, ਵੀਰਾਂ ਦਾ ਇੱਕ ਮਤ ਫੈਸਲਾ ਹੈ ਔਰ ਇਸ ਫੈਸਲੇ ਤੋਂ ਅਸੀਂ ਹੁਣ ਟਸ ਤੋਂ ਮਸ ਨਹੀਂ ਹੋਵਾਂਗੇ।
ਠੀਕ ਹੈ।
ਰੋਡ ਜਾਮ ਕਰਾਂਗੇ ਅਣਮਿੱਥੇ ਸਮੇਂ ਦੇ ਲਈ। ਇਹਦੀ ਸਾਰੀ ਜ਼ਿੰਮੇਵਾਰੀ ਮੈਂ ਦੱਸ ਦੇਣਾ ਚਾਹਣਾ, ਸਾਰੀ ਜ਼ਿੰਮੇਵਾਰੀ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਫਾਜ਼ਿਲਕਾ ਦੀ ਹੋਏਗੀ ਕਿ ਉਹ ਵਾਰ-ਵਾਰ ਜਿਹੜਾ ਸਾਨੂੰ ਮਿਲਣ ਦੇ ਬਾਵਜੂਦ ਕੰਮ ਨਹੀਂ ਕਰ ਰਹੀ, ਸਾਡੇ ਜਿਹੜੇ ਜੈਨੂਅਨ ਕੰਮ ਨੇ, ਤੇ ਮਜਬੂਰਨ ਸਾਨੂੰ ਰੋਡ ਜਾਮ ਕਰਨਾ ਪੈ ਰਿਹਾ ਹੈ। ਇਹਦੀ ਜ਼ਿੰਮੇਵਾਰੀ ਫਿਰ ਦੁਬਾਰਾ ਕਹਿ ਰਿਹਾ ਜ਼ਿਲ੍ਹਾ ਪੁਲਿਸ ਮੁਖੀ ਦੀ ਹੈ ਜੀ।
ਠੀਕ ਹੈ।
ਹਾਂਜੀ, ਹੋਰ ਕਿਸੇ
ਚੱਕ ਜਮਾਲਗੜ੍ਹ 'ਚ ਜਿਹੜੇ ਗੁਰਦੁਆਰੇ 'ਚ ਛੋਟੀ ਛੋਟੀ ਬੱਚਿਆਂ ਨਾਲ ਜਿਹੜੀ ਅਸ਼ਲੀਲ ਹਰਕਤ ਹੋਈ ਹੈ ਔਰ ਗ੍ਰੰਥੀ ਨੇ ਕੀਤੀ ਹੈ, ਉਹਦੇ ਬਾਰੇ ਮਾਮਲਾ ਵੀ ਦਰਜ ਹੋ ਗਿਆ ਹੈ ਔਰ ਪੁਲਿਸ ਉਹਦੇ ਬਾਰੇ ਕੀ ਕਾਰਵਾਈ ਕਰ ਰਹੀ ਹੈ, ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ।
ਅਸੀਂ ਅਲੱਗ-ਅਲੱਗ ਟੀਮਾਂ ਬਣਾ ਕੇ ਰੇਡਾਂ ਕਰ ਰਹੇ ਹਾਂ ਲਗਾਤਾਰ ਫਿਰੋਜ਼ਪੁਰ ਸਾਈਡ ਤੇ। ਅਸੀਂ ਜਿੱਥੇ ਵੀ ਸਾਨੂੰ ਪਤਾ ਲੱਗਦਾ, ਉੱਥੇ ਅਸੀਂ ਆਪਣੀ ਟੀਮਾਂ ਬਣਾ ਕੇ ਭੇਜ ਰਹੇ ਹਾਂ, ਲਗਾਤਾਰ ਭੇਜ ਰਹੇ ਹਾਂ। ਜਦੋਂ ਵੀ ਸਾਨੂੰ ਕਿਤੇ ਕੋਈ ਪੱਕੀ ਸੂਚਨਾ ਮਿਲੀ, ਅਸੀਂ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।
ਕਿਉਂਕਿ ਪਿੰਡ ਵਾਲੇ ਅੱਜ ਸਾਰੇ ਗੁਰਦੁਆਰੇ ਦੇ ਇਕੱਠੇ ਹੋਏ ਸੀ, ਉਹਨਾਂ ਨੇ ਇਹ ਸਾਰਾ ਨਿਰਣੈ ਕੀਤਾ ਵੀ ਜੇ ਕੱਲ੍ਹ ਇਤਵਾਰ ਤੱਕ ਉਹ ਗ੍ਰੰਥੀ ਨਹੀਂ ਫੜਿਆ ਗਿਆ ਤਾਂ ਸੋਮਵਾਰ ਤੋਂ ਚੱਕਾ ਜਾਮ ਕਰਾਂਗੇ।
ਨਹੀਂ, ਆਪਾਂ ਉਦੋਂ ਪਹਿਲਾਂ ਹੀ, ਸਾਡੀ ਕੋਸ਼ਿਸ਼ ਹੈ, ਉਦੋਂ ਪਹਿਲਾਂ ਹੀ ਅਸੀਂ ਉਹਨੂੰ ਗ੍ਰਿਫਤਾਰ ਕਰ ਲੈਣਾ।
ਸਰ, ਜਿਸ ਤਰ੍ਹਾਂ ਇਹ ਹਾਲਾਤ ਚੱਲ ਰਹੇ ਨੇ, ਜਿਸ ਤਰ੍ਹਾਂ ਗੁਰੂ ਘਰਾਂ 'ਚ ਜਾ ਕੇ ਇਸ ਤਰ੍ਹਾਂ ਹਰਕਤਾਂ ਹੋ ਰਹੀਆਂ ਨੇ ਜਾਂ ਗ੍ਰੰਥੀ ਕਰਦੇ ਨੇ, ਇਹ ਕਿਸ ਤਰ੍ਹਾਂ ਦੇ ਪੰਜਾਬ ਦਾ ਮਾਹੌਲ ਵਾਤਾਵਰਨ ਬਣਿਆ ਜਿੱਥੇ ਕਿ ਲੋਕੀ ਹਰ ਆਦਮੀ ਸੁੱਖ ਸ਼ਾਂਤੀ ਮੰਗਣ ਜਾਂਦਾ ਹੈ, ਸੁਰੱਖਿਆ ਮੰਗਣ ਜਾਂਦਾ ਹੈ, ਇਹ ਕਿਸ ਤਰ੍ਹਾਂ ਦਾ ਵਾਤਾਵਰਨ ਮਾਹੌਲ ਬਣ ਰਿਹਾ ਹੈ?
ਨਹੀਂ, ਇਹ ਗੁਰੂ ਘਰਾਂ ਬਾਰੇ ਦੇਖੋ, ਮੈਂ ਕੋਈ ਟਿੱਪਣੀ ਨਹੀਂ ਕਰੂੰਗਾ ਤੇ ਅਸੀਂ ਆਪਣੀ ਪੂਰੀ ਨਿਗਰਾਨੀ ਰੱਖਾਂਗੇ ਤੇ ਅਸੀਂ ਇਹ ਤੇ ਕੰਟਰੋਲ ਕਰਾਂਗੇ, ਅਸੀਂ ਆਪਣੀ ਕਾਨੂੰਨੀ ਕਾਰਵਾਈ ਪੂਰੀ ਕਰਾਂਗੇ।
ਧੰਨਵਾਦ।
Thank you.